ਮੈਂ ਕਹਿੰਦਾ ਪੂਰੇ ਗੁੱਸੇ ਨਾਲ ਬੋਲੋ। ਤੁਸੀਂ ਪਰਚਾ ਦਰਜ ਕਰਾਤਾ, ਅਸੀਂ ਉਹਦਾ ਵੀ ਕੋਈ ਗੁੱਸਾ ਨਹੀਂ ਕੀਤਾ। ਨਹੀਂ ਕੀਤਾ ਨਾ, ਕਿਉਂਕਿ ਸਾਡੇ ਵੱਡੇ ਭਰਾ ਨੇ ਸਾਡੇ ਤੇ ਪਰਚਾ ਦਰਜ ਕਰਾਤਾ। ਪਰ ਤੁਸੀਂ ਉਹਦੇ 'ਚ ਸਾਨੂੰ ਵੀਡੀਓ 'ਚ ਕੀ ਕਹਿ ਰਹੇ ਹੋ? ਬਾਊ ਬਾਊ। ਫਿਰ ਅਸੀਂ ਇਕੱਲੇ ਤਾਂ ਬਾਊ ਬਾਊ ਨਾ ਹੋਏ, ਪਚਾਨਵੇਂ ਕਾਉਂਸਲਰ ਹੀ ਬਾਊ ਬਾਊ ਹੋਏ ਨਾ। ਵਾਹਿਗੁਰੂ ਜੀ ਕੀ ਫਤਿਹ। ਰਾਤ ਲੇਟ ਨਾਈਟ ਹੈ ਤੇ ਡੀ ਜ਼ੋਨ 'ਚ ਅਸੀਂ ਖੜੇ ਆ ਤੇ ਪੰਜ ਸੱਤ ਮਿੰਟ ਪਹਿਲਾਂ ਮੈਂ ਘਰ ਚਲਾ ਗਿਆ ਜੀ, ਅਸੀਂ ਨੀਂਦ ਨਹੀਂ ਆਈ, ਪਰ ਮੈਂ ਕਿਹਾ ਮੇਰੇ ਸਾਰੇ ਦੋਸਤ ਡੀ ਜ਼ੋਨ ਹੈ ਤੇ ਮੈਂ ਵਾਪਸ ਆ ਗਿਆ। ਮੇਰੇ ਵੈਸੇ ਮੈਨੂੰ ਬੋਲਣ ਲੱਗਿਆ ਬੜੀ ਮੁਸ਼ਕਲ ਹੋ ਰਹੀ ਹੈ, ਮੈਂ ਇਹ ਗੱਲ ਬੋਲਣਾ ਨਹੀਂ ਚਾਹੁੰਦਾ ਸੀ। ਮੇਰੇ ਆਪਣੇ ਦੋਸਤ ਜਿਨ੍ਹਾਂ ਨੂੰ ਅਸੀਂ ਵੱਡੇ ਵੀਰ ਕਹਿ ਕੇ ਬੁਲਾਉਂਦੇ ਆ, ਭੋਲਾ ਵੀਰ, ਮੈਂ ਉਹਨਾਂ ਦੇ ਹਰ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਕਿਉਂਕਿ ਮੇਰੇ ਦੋਸਤ ਹੈ। ਕਦੇ ਕਿਸੇ ਸਟੇਜ ਤੇ ਵੀ ਮੈਂ ਕਦੇ ਗੁਰੇਜ਼ ਨਹੀਂ ਕੀਤਾ ਕਹਿਣ ਨੂੰ ਮੇਰੇ ਦੋਸਤ ਹੈ, ਕਿਉਂਕਿ ਪਾਰਟੀ ਬਾਜੀ ਇੱਕ ਅਲੱਗ ਚੀਜ਼ ਹੈ, ਜਿਹੜੇ ਨਿੱਜੀ ਸੰਬੰਧ ਹੈ ਉਹ ਅਲੱਗ ਚੀਜ਼ ਹੈ। ਤੇ ਬਿਲਕੁਲ ਅੱਜ ਜੇ ਸਾਡੀ ਮੇਅਰ ਨਾਲ ਕੋਈ ਗੱਲ ਹੋ ਗਈ ਨਾ ਭੋਲਾ ਜੀ, ਅਸੀਂ ਵੀ ਤੁਹਾਡੇ ਲਈ ਬਰਾਬਰ ਸੀ। ਪਾਰਟੀ ਅਲੱਗ ਹੋ ਸਕਦੀ ਹੈ, ਪਾਰਟੀ ਪਲੇਟ ਤੇ ਪਲੇਟਫਾਰਮ ਤੇ ਬੋਲੋ, ਮੈਂ ਕਹਿੰਦਾ ਪੂਰੇ ਗੁੱਸੇ ਨਾਲ ਬੋਲੋ। ਤੁਸੀਂ ਪਰਚਾ ਦਰਜ ਕਰਾਤਾ, ਅਸੀਂ ਉਹਦਾ ਵੀ ਕੋਈ ਗੁੱਸਾ ਨਹੀਂ ਕੀਤਾ। ਨਹੀਂ ਕੀਤਾ ਨਾ, ਕਿਉਂਕਿ ਸਾਡੇ ਵੱਡੇ ਭਰਾ ਨੇ ਸਾਡੇ ਤੇ ਪਰਚਾ ਦਰਜ ਕਰਾਤਾ। ਪਰ ਤੁਸੀਂ ਉਹਦੇ 'ਚ ਸਾਨੂੰ ਵੀਡੀਓ 'ਚ ਕੀ ਕਹਿ ਰਹੇ ਹੋ? ਬਾਊ ਬਾਊ। ਫਿਰ ਅਸੀਂ ਇਕੱਲੇ ਤਾਂ ਬਾਊ ਬਾਊ ਨਾ ਹੋਏ, ਪਚਾਨਵੇਂ ਕਾਉਂਸਲਰ ਹੀ ਬਾਊ ਬਾਊ ਹੋਏ ਨਾ। ਤੁਹਾਨੂੰ ਬਾਊ ਬਾਊ ਦਾ ਮਤਲਬ ਪਤਾ ਨਾ ਕੀ ਹੁੰਦਾ? ਫਿਰ ਤੁਸੀਂ ਆਪਣੇ ਵੀਡੀਓ 'ਚ ਛੋਟੇ ਲੋਕ ਕਹਿ ਰਹੇ ਹੋ। ਛੋਟਾ ਕੌਣ ਹੈ? ਮੰਨ ਲਿਆ ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਕਾਫੀ ਕਿੱਲਿਆਂ ਦੇ ਮਾਲਕ ਹੋ, ਹੁਣ ਤੁਸੀਂ ਐਮਐਲਏ ਹੋਰ ਕਿੱਲਿਆਂ ਦੇ ਮਾਲਕ ਹੋ ਜਾਓਗੇ, ਪਰ ਸਾਡਾ ਕੋਈ ਕਸੂਰ ਤਾਂ ਨਹੀਂ ਸੀ, ਆਮ ਸਧਾਰਨ ਪਰਿਵਾਰ ਚੋਂ। ਮੈਂ ਤੁਹਾਡਾ ਘਰ ਦੇ ਵਿੱਚੋਂ ਤੁਹਾਡੇ ਅਹਿਸਾਨ ਵੀ ਲਏ ਹੋਏ ਆ। ਫਿਰ ਲੋਕਾਂ ਦੇ ਸਾਹਮਣੇ ਵੱਡੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਤੁਸੀਂ ਮੇਰੇ ਭਰਾ ਹੋ। ਪਰ ਤੁਸੀਂ ਜਿਹੜੀ ਇਹ ਵੀਡੀਓ ਦੇ ਵਿੱਚ ਇਕੱਲੇ ਸਿੰਗਲ ਸਾਈਡ ਦੀ ਗੱਲ ਸੁਣ ਕੇ ਇਹ ਮਾੜੀ ਸ਼ਬਦਾਵਲੀ ਬੋਲ ਰਹੇ ਹੋ। ਜੇ ਉਹਨੇ ਮੈਨੂੰ ਵੀਰਾ ਵੀਰਾ ਕਿਹਾ ਤੇ ਮੈਂ ਵੀ ਭੈਣ ਭੈਣ ਕਹਿ ਕੇ ਸੰਬੋਧਨ ਕੀਤਾ। ਉਹਨਾਂ ਨੇ ਵੀਡੀਓ ਪਾਈ ਆਪਣੇ ਪੇਜ ਤੋਂ, ਮੈਂ ਵੀ ਵੀਡੀਓ ਪਾਈ ਹੈ ਜਿੱਥੇ ਮੈਂ ਭੈਣ ਭੈਣ ਕਹਿ ਰਿਹਾ ਸੀ। ਤੁਹਾਡੇ ਲਈ ਤਾਂ ਦੋਨੋਂ ਰਿਸ਼ਤੇ ਬਰਾਬਰ ਹੋਣੇ ਚਾਹੀਦੇ ਸੀ। ਇਹ ਇਹ ਖੂਬਸੂਰਤੀ ਪਤਾ ਕੀ ਹੈ ਰਾਜਨੀਤੀ ਦੀ? ਸਹੀ ਗਲਤ ਚੁਣਨਾ ਚਾਹੀਦਾ, ਨਾ ਕਿ ਇਦਾਂ ਕਰਨਾ ਚਾਹੀਦਾ ਆਪਾਂ ਆਪਣੀ ਪਾਰਟੀ ਦੇ ਲਈ ਚਾਹੇ ਗਲਤ ਸਟੈਂਡ ਵੀ ਲੈ ਲਈਏ। ਤੁਸੀਂ ਯਕੀਨ ਮੰਨੋ, ਅਸੀਂ ਕਿਤੇ ਵੀ ਗਲਤ ਨਹੀਂ ਹੈਗੇ। ਮੈਂ ਤੁਹਾਨੂੰ ਕੋਈ ਸਫਾਈ ਨਹੀਂ ਦੇਣੀ। ਤੁਸੀਂ ਜਿਹੜਾ ਪਰਚਾ ਦਰਜ ਕੀਤਾ ਬਿਲਕੁਲ ਸਹੀ ਕੀਤਾ। ਤੁਸੀਂ ਯਾਦ ਕਰੋ, ਤੁਹਾਡੀ ਸੰਜੇ ਨਾਲ ਲੜਾਈ ਹੁੰਦੀ ਸੀ, ਉਦੋਂ ਤੁਸੀਂ ਕਾਂਗਰਸ ਪਾਰਟੀ 'ਚ ਸੀ। ਤੁਹਾਡੀ ਗਾਬੜੀਆ ਸਾਹਿਬ ਨਾਲ ਵਿਗੜੀ, ਤੁਸੀਂ ਉਦੋਂ ਅਕਾਲੀ ਦਲ 'ਚ ਸੀ। ਫਿਰ ਤੁਹਾਡੀ ਤੁਸੀਂ ਆ ਗਏ ਆਪਣੇ ਆਜ਼ਾਦ ਇਲੈਕਸ਼ਨ ਲੜੇ, ਤੁਸੀਂ ਉਦੋਂ ਵੀ ਪਾਰਟੀ ਛੱਡੀ, ਹਨਾ? ਤੁਸੀਂ ਵੀ ਹਰ ਮੇਅਰ ਨਾਲ ਆਪਣੇ ਕੰਮਾਂ ਪਿੱਛੇ, ਤੁਸੀਂ ਕਦੇ ਕਿਸੇ ਹੋਰ ਗੱਲ ਪਿੱਛੇ ਨਹੀਂ ਲੜੇ। ਤੁਹਾਡੇ ਤੇ ਵੀ ਪਰਚੇ ਹੋਏ, ਤੁਹਾਡੇ ਤੇ ਪਰਚੇ ਨਹੀਂ ਹੋਏ ਲੜਾਈ ਝਗੜੇ ਦੇ, ਤੁਹਾਡੇ ਤੇ ਰਾਜਨੀਤਿਕ ਪਰਚੇ ਨਹੀਂ ਹੋਏ। ਫਿਰ ਸਾਡੇ ਸਤਿਕਾਰਯੋਗ ਰਣਜੀਤ ਢਿੱਲੋਂ, ਉਹਨਾਂ ਨਾਲ ਤੁਹਾਡੇ ਖੈਰ ਖਫਾਰੇ ਟੀਵੀ 'ਚ ਬਹੁਤ, ਸੋਸ਼ਲ ਮੀਡੀਆ 'ਚ, ਜਿਵੇਂ ਅੱਜ ਇਹ ਮੁੱਦਾ ਸੀ ਨਾ, ਉਵੇਂ ਹੀ ਸਾਡੇ ਢਿੱਲੋਂ ਸਾਹਿਬ ਤੇ ਤੁਹਾਡਾ ਮੁੱਦਾ ਚੱਲਦਾ ਸੀ। ਕੀ ਉਦੋਂ ਤੁਸੀਂ ਨਹੀਂ ਲੜੇ?
ਜੀ ਤੁਹਾਨੂੰ ਉਦੋਂ ਤੋਂ ਅਸੀਂ ਸਭ ਤੁਹਾਨੂੰ ਕਹਿੰਦੇ ਹੁੰਦੇ, ਕਿਉਂ ਲੜਦੇ ਹੋ? ਤੁਸੀਂ ਕਹਿੰਦੇ ਮੈਂ ਆਪਣੇ ਹੱਕਾਂ ਲਈ ਲੜਦਾ। ਤੇ ਸੇਮ ਅੱਜ ਸਾਡੀ ਸਿਚੁਏਸ਼ਨ ਹੈ ਨਾ, ਕਿਉਂਕਿ ਮੇਰੇ ਸਾਡੇ ਰਣਜੀਤ ਢਿੱਲੋਂ ਜੀ ਸਤਿਕਾਰਯੋਗ ਨੇ, ਸਾਡੇ ਆਪਣੇ ਨੇ, ਉਹਨਾਂ ਨੇ ਵੀ ਸਾਡੇ ਲਈ ਬਹੁਤ ਕੰਮ ਕੀਤਾ, ਕਿਉਂਕਿ ਭਾਈਚਾਰਾ ਜਿਹੜਾ ਸ- ਹਮੇਸ਼ਾ ਪਿਆਰ ਕਦੇ ਪਾਰਟੀਬਾਜ਼ੀ ਨਾਲ ਨਹੀਂ ਹੁੰਦਾ, ਇਨਸਾਨ ਨਾਲ ਪਿਆਰ ਹੁੰਦਾ। ਅਸੀਂ ਜਦੋਂ ਕੰਮ ਕਹਿੰਦੇ, ਲੋਕਾਂ ਦੇ ਕਹਿਣੇ ਆ, ਕੋਈ ਤੁਹਾਡੇ ਇਲਾਕੇ ਦਾ ਲੋਕ ਆਏਗਾ ਤੇ ਤੁਹਾਨੂੰ ਵੀ ਕਹਿਤਾ ਹੋਏਗਾ, ਭੋਲੇ ਭਾਜੀ ਇਹ ਕੰਮ ਕਰ ਦਿਓ, ਕਿਹਾ ਹੀ ਹੋਊਗਾ ਨਾ। ਇਹਦੇ ਚ ਤੁਸੀਂ ਐਮਐਲਏ ਹੋ, ਲੋਕਾਂ ਦੇ ਹੋ, ਤੁਸੀਂ ਲੋਕਾਂ ਦੇ ਕੰਮਾਂ ਵਾਸਤੇ। ਪਰ ਜਿਹੜਾ ਤੁਸੀਂ ਅੱਜ ਪਰਸਨਲ ਇਹ ਵੀਡੀਓ ਜਾਂ ਇਦਾਂ ਰਿਕਾਰਡਿੰਗਾਂ ਪਾ ਰਹੇ ਹੋ ਨਾ, ਇਹ ਬੁਰੀ ਗੱਲ ਹੈ। ਤੁਸੀਂ ਛੋਟੇ ਲੋਕ ਕੌਣ ਹੈ? ਕੌਣ ਹੈ ਛੋਟਾ? ਚਾਹੇ ਅਸੀਂ ਘੱਟ ਅਮੀਰ ਹੋ ਸਕਦੇ ਆ, ਪਰ ਅਸੀਂ ਆਪਣੀ ਖਾਂਦੇ ਆ, ਕਮਾ ਕੇ ਖਾਂਦੇ ਆ, ਕਿਰਤ ਦੀ ਕਮਾਈ ਕਰਦੇ ਆ। ਛੋਟੀ ਕਮਾਈ ਕਰਦੇ ਹੋਵਾਂਗੇ, ਵੱਡੀ ਕਮਾਈ ਕਰਦੇ ਹੋਵਾਂਗੇ, ਪਰ ਆਪਣੀ ਕਮਾਈ ਖਾਂਦੇ ਆ। ਭੋਲੇ ਵੀਰ, ਤੁਹਾਨੂੰ ਇਹ ਗੱਲ ਸ਼ੋਭਾ ਨਹੀਂ, ਕਿਉਂਕਿ ਤੁਸੀਂ ਮਰਿਆਦਾ 'ਚ ਰਹਿ ਕੇ ਬੋਲਣ ਵਾਲੇ ਬੰਦੇ ਹੋ। ਤੁਸੀਂ ਘਬਰਾ ਕੇ ਜਾਂ ਗੁੱਸੇ 'ਚ, ਇਹ ਮੈਂ ਨਹੀਂ ਕਹਿੰਦਾ ਮੇਅਰ ਸਾਹਿਬ ਤੁਹਾਡੇ ਖਾਸ ਹੋਣਗੇ, ਤੁਹਾਡੀ ਭੈਣ ਹੋਏਗੀ, ਤੁਹਾਡੇ ਰਿਸ਼ਤੇ ਅੱਛੇ ਹੋਣਗੇ, ਪਰ ਇਸ ਤਰ੍ਹਾਂ ਤੁਹਾਡਾ ਤਰੀਕਾ ਸਹੀ ਨਹੀਂ ਹੈ। ਤੁਸੀਂ ਤਾਂ ਐਮਐਲਏ ਸੀ, ਤੁਸੀਂ ਤਾਂ ਖੈਰ ਖਫਾ ਕਰਦੇ, ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰਦੇ, ਉਲਟਾ ਪਰਚਾ ਵੀ ਕਰਾਤਾ, ਉੱਤੋਂ ਬਹੁ ਬਹੁ, ਛੋਟੇ ਲੋਕ, ਬਦਤਮੀਜ਼, ਧੱਕਾ। ਲਿਆਓ ਕਿੱਥੇ ਕੁਰਸੀਆਂ ਪਲਟੀਆਂ? ਲਿਆਓ ਕੁਰਸੀਆਂ ਦੀ ਰਿਕਾਰਡਿੰਗ ਤਾਂ ਦੇ ਦਿਓ ਮੈਨੂੰ, ਕਿੱਥੇ ਪਲਟੀਆਂ? ਮੈਨੂੰ ਤਾਂ ਨਜ਼ਰ ਨਹੀਂ ਆ ਰਹੀਆਂ। ਜੇ ਤੁਹਾਡੇ ਕੋਲ ਹੈ, ਜਨਤਕ ਕਰੋ। ਇਹ ਸਾਰੀਆਂ ਰਿਕਾਰਡਿੰਗਾਂ ਜਿਹੜੀਆਂ ਤੁਸੀਂ ਚਲਾ ਰਹੇ ਹੋ, ਇਹ ਗੋਰੇ ਨੇ ਦਿੱਤੀਆਂ। ਜੇ ਰਿਕਾਰਡਿੰਗਾਂ ਮੈਂ ਨਾ ਦਿੰਦਾ, ਤੁਹਾਡੇ ਕੋਲ ਹੁੰਦੀਆਂ ਹੀ ਨਾ, ਕਿਉਂਕਿ ਕੈਮਰੇ ਵਾਲਾ ਮੈਂ ਨਾਲ ਲੈ ਕੇ ਗਿਆ ਸੀ, ਮੈਨੂੰ ਪਤਾ ਸੀ ਜੋ ਮੇਅਰ ਸਾਹਿਬ ਕਰ ਰਹੇ ਹੋ ਗਲਤ ਹੈ। ਜਿਹੜਾ ਜੁਝਾਰੂ ਹੁੰਦਾ ਨਾ, ਉਹ ਸੱਚ ਲਈ ਜਲਦੀ ਲੜ ਪੈਂਦਾ ਹੈ। ਤੇ ਤੁਸੀਂ ਵੀ ਮੇਰੇ ਖਿਆਲ ਲਗਾਤਾਰ ਹਰ ਐਮਐਲਏ ਸਾਹਿਬ ਨਾਲ ਲੜੇ ਹੋ, ਕਿਉਂਕਿ ਤੁਸੀਂ ਲੋਕਾਂ ਦੇ ਹੱਕਾਂ ਲਈ ਲੜਦੇ ਸੀ। ਅਸੀਂ ਵੀ ਐਪਰੀਸ਼ੀਏਟ ਕਰਦੇ ਸੀ, ਚਾਹੇ ਦੂਜੀ ਪਾਰਟੀ 'ਚ ਹੁੰਦੀ ਸੀ, ਯਾਰ ਭੋਲਾ ਘੈਂਟ ਬੰਦਾ, ਸਭ ਵਾਸਤੇ ਲੜਦਾ। ਅੱਜ ਜੇ ਤੁਸੀਂ ਜਿੱਤ ਗਏ ਤੇ ਆਪਣਾ ਸੁਭਾਅ ਬਦਲ ਲਿਆ। ਅੱਜ ਜਿੱਤ ਗਏ ਨਾ, ਸਿਰਫ ਐਮਐਲਏ ਬਣ ਗਏ, ਸੁਭਾਅ ਬਦਲ ਗਏ, ਸਭ ਕੁਝ ਭੁੱਲ ਗਏ। ਉਹ ਤੁਸੀਂ ਮੇਰੇ ਵੱਡੇ ਭਰਾ ਹੋ, ਨਿੱਜੀ ਤੌਰ ਤੇ ਮੈਨੂੰ ਅੱਜ ਅਫਸੋਸ ਹੈ ਵੀਡੀਓ ਪਾਉਣ ਲੱਗਿਆ, ਪਰ ਬਹੁ ਬਹੁ ਛੋਟੇ ਲੋਕ, ਇਹ ਮਾੜੀ ਗੱਲ ਹੈ, ਬਿਲਕੁਲ ਮਾੜੀ ਗੱਲ ਹੈ ਤੁਹਾਡੇ ਲਈ ਖਾਸ ਕਰਕੇ। ਮੈਂ ਬੜਾ ਔਖਾ ਹੋ ਕੇ ਵੀਡੀਓ ਪਾ ਰਿਹਾ, ਕਿਉਂਕਿ ਮੈਂ ਤੁਹਾਡਾ ਸਤਿ- ਸਤਿਕਾਰ ਬਹੁਤ ਕਰਦਾ। ਗੋਬੀ ਮੇਰਾ ਦੋਸਤ ਹੈ, ਬਾਰੂ ਮੇਰਾ ਭਰਾ ਹੈ, ਰਾਜ ਮੇਰਾ ਭਰਾ ਹੈ। ਤੁਹਾਡੇ ਪਰਿਵਾਰ ਦਾ ਕੋਈ ਜਿਹਦਾ ਮੈਂਬਰ ਲੋ, ਮੈਂ ਤੁਹਾਡੇ ਪਰਿਵਾਰ ਦੇ ਇਕੱਲੇ ਇਕੱਲੇ ਮੈਂਬਰ ਨੂੰ ਨਿੱਜੀ ਤੌਰ ਤੇ ਜਾਣਦਾ, ਮੇਰਾ ਉਹ ਆਪਣਾ ਪਰਿਵਾਰ ਹੈ। ਪਰ ਅੱਜ ਜਿਹੜੇ ਤੁਸੀਂ ਵੀਡੀਓ ਪਾ ਕੇ ਜੋ ਇਹ ਸ਼ਬਦ ਬੋਲੇ ਆ, ਇਹ ਬੁਰੇ ਹੈ। ਮੈਂ ਪਲੀਜ਼ ਤੁਸੀਂ ਆਪਣੀ ਪਾਰਟੀ ਲਈ ਬੋਲੋ, ਪਰ ਮੈਂ ਖੈਰ ਖਫਾ ਚੰਗੀ ਗੱਲ ਬੋਲੋ। ਆਹ ਜਿਹੜੇ ਅਲਫਾਜ਼ ਹੈ ਨਾ, ਤੂੰ ਗੰਦਾ, ਛੋਟੇ ਲੋਕ, ਬਹੁ ਬਹੁ, ਮੈਂ ਤੁਹਾਨੂੰ ਕੋਈ ਗਲਤ ਜਵਾਬ ਨਹੀਂ ਦੇਣਾ। ਹਾਂ, ਤੁਹਾਡੀ ਜਗ੍ਹਾ ਕੋਈ ਹੋਰ ਬੋਲਿਆ ਹੁੰਦਾ ਤੇ ਸਤਿਕਾਰਯੋਗ ਮੈਂ ਬੜੇ ਪਿਆਰ ਨਾਲ ਉਹਨਾਂ ਦੀ ਹਿਸਟਰੀ ਅੱਗੇ ਪਿੱਛੇ ਸਭ ਕੁਝ ਦੱਸਣਾ ਸੀ, ਪਰ ਮੈਂ ਆਪਣੇ ਭਰਾ ਬਾਰੇ ਕੁਝ ਨਹੀਂ ਗਲਤ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਗੱਲ ਇਹ ਮਤ ਸੋਚਿਓ ਤੁਸੀਂ ਐਮਐਲਏ ਹੋ, ਪਰ ਮੈਂ ਇਹ ਜ਼ਰੂਰ ਸੋਚਿਓ ਤੁਸੀਂ ਮੇਰੇ ਵੱਡੇ ਭਰਾ ਹੋ। ਤੁਸੀਂ ਅੱਜ ਆਪ- ਕਿਉਂਕਿ ਦੇਖੋ, ਇੱਕ ਟਾਈਮ ਤੇ ਤੁਸੀਂ ਵੀ ਕਾਉਂਸਲਰ ਹੋ, ਤੁਸੀਂ ਵੀ ਦੋ ਆਜ਼ਾਦ ਇਲੈਕਸ਼ਨ ਲੜੇ, ਤੁਸੀਂ ਵੀ ਪਾਰਟੀਆਂ ਨਾਲ ਲੜ ਕੇ ਅ, ਤੀਜੀ ਵਾਰੀ ਐਮਐਲਏ ਬਣੇ ਹੋ। ਤੁਸੀਂ ਤਾਂ ਇਹ ਗੱਲ ਸਾ ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਸੀ, ਕਿਉਂਕਿ ਤੁਸੀਂ ਇਹ ਚੀਜ਼ਾਂ ਝੱਲੀਆਂ। ਪਤਾ ਨਹੀਂ ਸਹੀ ਗਲਤ ਤੁਹਾਡੇ ਚ ਕੌਣ ਸੀ, ਮੈਂ ਇਹਦੇ ਚ ਟਿੱਪਣੀ ਨਹੀਂ ਕਰਦਾ। ਕੱਲ ਨੂੰ ਸੰਜੇ ਕਹਦੇ ਮੈਂ ਸਹੀ ਸੀ, ਢਿੱਲੋਂ ਸਾਹਿਬ ਕਹਦੇ ਮੈਂ ਸਹੀ ਸੀ, ਪਰ ਤੁਸੀਂ ਜੋ ਟੀਵੀ ਤੇ ਦੱਸੇ ਸੀ ਉਹੀ ਸੁਣਿਆ।
ਤੇ ਮੈਂ ਤੁਹਾਡੇ ਸਾਰੇ ਪਰਿਵਾਰ ਨੂੰ ਪਿਆਰ ਕਰਦਾ। ਪਲੀਜ਼ ਗੰਦੇ ਸ਼ਬਦ ਵੀਡੀਓ 'ਚ ਨਾ ਬੋਲੋ, ਲਹਿਜੇ ਨਾ ਬੋਲੋ, ਅੱਛਾ ਬੋਲੋ, ਜੋ ਦਿਲ ਕਰਦਾ ਉਹ ਬੋਲੋ, ਪਾਰਟੀ ਲਈ ਬੋਲੋ, ਅਹ ਮੇਅਰ ਸਾਹਿਬ ਦੇ ਹੱਕ 'ਚ ਬੋਲੋ, ਜਾਇਜ਼ ਹੈ, ਪਰਚਾ ਕਰਾਤਾ ਉਹ ਵੀ ਸਹੀ ਹੈ, ਪਰ ਨਿੱਜੀ ਬਹੂ ਬਹੂ ਇਦਾਂ ਦੇ ਸ਼ਬਦ ਨਾ ਬੋਲੋ। ਅੱਜ ਸੁਣ ਕੇ ਸਾਨੂੰ ਦੁੱਖ ਕਿੰਨਾ ਲੱਗਾ ਹੈਗਾ। ਸਭ ਤੋਂ ਪਹਿਲਾਂ ਦੁੱਖ ਐਮਐਲਏ ਦਾ ਕੋਈ ਦੁੱਖ ਨਹੀਂ ਲੱਗਿਆ, ਐਮਐਲਏ ਵੀ ਹੋਰ ਗਲਤ ਬੋਲ ਸਕਦੇ ਆ, ਪਰ ਜਦੋਂ ਆਪਣੇ ਬੋਲਦੇ ਉਹਦਾ ਬਹੁਤ ਦੁੱਖ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ
ਜਿੰਦਾਬਾਦ।